ਕੰਮ ਤੇ ਜਾ ਰਿਹਾ ਸੀਗਾ ਤੇ ਐਕਸੀਡੈਂਟ ਦੇ ਵਿੱਚ ਲੱਤ ਕੱਟੀ ਗਈ ਕਹਿੰਦੇ। ਟੁਆਲੀ ਲੰਗੇ ਸੀ ਉੱਪਰ ਦੀ ਉਹਦੇ ਨਾਲ ਲੱਤ ਦੀ ਹੱਤ ਬਹੁਤ ਜ਼ਿਆਦਾ ਖਰਾਬ ਸੀ। ਉਹ ਇਸ ਕਰਕੇ ਲੱਤ ਕੱਟਣੀ ਪਈ। ਫਿਰ ਤੀਜੇ ਸਾਲ ਲੱਗੇ ਉਹਦੀ। ਕੋਈ ਇਨਕਮ ਨਹੀਂ ਹੈਗੀ। 1500 ਰੁਪਏ ਪਰ ਸਾਲ ਦੀ ਮਿਲਉਂਦੀ। ਪਰ ਬਹੁਤ ਮੁਸ਼ਕਲ ਨਾਲ ਕਰ ਰਿਹਾ ਹੈ। ਉਹਦੇ ਜਦ ਲੱਗੀ ਹੋਈ ਦੇਖੀ ਜਾਓਗੇ ਤਾਂ ਬਹੁਤ ਵਧੀਆ। ਵੀ ਵਧੀਆ ਕੰਮ ਕਰ ਲਏਗਾ ਉਹ। ਵੀਰ ਨੇ ਨੰਬਰ ਦਿੱਤਾ ਸੀ ਕਹਿੰਦੇ ਜੀ। ਉਹ ਵੀਰ ਦੇ ਨੰਬਰ ਉਦੋਂ ਲੈ ਕੇ ਫਿਰ ਅੱਗੇ ਪੰਖ ਨੇ ਆਈ ਅੱਗੇ ਤੋਂ ਅੱਗੇ ਫੋਨ ਤੇ ਗੱਲ ਹੁੰਦੀ ਰਹੀ ਤੂੰ ਬਾਹਰ ਅੰਦਰ ਵੀ ਆਹਦਾ ਨਹੀਂ ਕੋਈ ਨਾ ਕੋਈ ਕੰਮ ਕਰਨ ਦੀ ਦੀ ਕਰੂੰਗਾ ਜਦੋਂ ਵਧੀ ਘਰ ਨੂੰ ਲੱਗਿਆ ਕੰਮ ਵੀ ਦੇਖੂ ਆਈ ਗਈ ਦਵਾਈ ਪਹਿਲਾਂ ਕੋਈ ਆ ਸੀ ਚਲੋ ਆ ਆ ਛੜਤੀ ਸੀਗੀ ਉਹ ਦੂਜੀ ਲਵਾਈ ਸੀਗੀ ਫ੍ਰੀ ਵਾਲੀ ਉਹ ਨਾਲ ਤੁਰਿਆ ਨਹੀਂ ਗਿਆ ਉਹ ਵੀ ਅੰਦਰ ਪਈਆ ਉਹ ਨਾਲ ਤੁਰਿਆ ਨਹੀਂ ਗਿਆ ਛੱਡੀ ਘਟ ਹੋਣ ਕਰਕੇ ਉਹਨਾਂ ਬਹੁਤ ਜ਼ਿਆਦਾ ਬੇਚ ਸੀਗਾ ਹਾਂ ਇਹ ਬਹੁਤ ਖਾਸ ਹੈ ਦਾ ਧੰਨਵਾਦ ਕਰਦਾ ਇਹਦੇ ਨਾਲ ਹੀ ਵੀ ਲੱਤ ਲਵਾਈ ਹੈ Bu adı o zaman adı. Kalfa her gibi.